ਸਾਡਾ ਕੋਰਾ ਜਵਾਬ ਹੈ ਕਿ ਅਸੀਂ ਤੁਹਾਨੂੰ ਵਾਧੂ ਕੋਈ ਪਾਣੀ ਨਹੀਂ ਦੇ ਸਕਦੇ। ਭਾਰਤ ਤੇ ਪਾਕਿਸਤਾਨ ਆਹਮੋ ਸਾਹਮਣੇ ਹੋਣ ਜਾ ਰਿਹਾ ਹੈ ਤੇ ਕਿਸੇ ਸਮੇਂ ਵੀ ਕੋਈ ਵੀ ਐਲਾਨ ਹੋ ਸਕਦਾ ਹੈ। ਸਾਰੇ ਦੇਸ਼ ਨੂੰ ਇਕਜੁੱਟਤਾ ਦਿਖਾਣੀ ਚਾਹੀਦੀ ਸੀ, ਉੱਥੇ ਹੀ ਇਹਨਾਂ ਨੇ ਨਵਾਂ ਵਿਵਾਦ ਛੇੜ ਲਿਆ, ਨਵਾਂ ਯੁੱਧ ਛੇੜ ਲਿਆ। ਹਰਿਆਣਾ ਜਿੱਥੇ ਇੱਕ ਪਾਸੇ ਦਾਅਵੇ ਠੋਕਦਾ ਹੈ ਕਿ ਅਸੀਂ ਛੋਟੇ ਭਰਾ ਪੰਜਾਬ ਦੇ, ਤਾਂ ਹੁਣ ਵੱਡੇ ਭਰਾ ਦਾ ਸਾਥ ਕਿਉਂ ਨਹੀਂ ਦਿੱਤਾ ਜਾ ਰਿਹਾ ਹਰਿਆਣੇ ਵੱਲੋਂ? ਕਿਉਂ ਹਰਿਆਣਾ ਵਾਰ-ਵਾਰ ਇਹੀ ਡਿਮਾਂਡ ਕਰ ਰਿਹਾ ਕਿ ਸਾਨੂੰ ਘੱਟ ਪਾਣੀ ਦਿੱਤਾ ਜਾ ਰਿਹਾ? ਵੀਹ ਸੌ ਤੇਈ ਦੇ ਅਗਸਤ ਮਹੀਨੇ 'ਚ ਜਦੋਂ ਪਾਣੀ ਦੀ ਮਾਰ ਪਈ ਸੀ, ਪੰਜਾਬ ਨੇ ਮਾਰ ਝੱਲੀ, ਉਦੋਂ ਫਿਰ ਹਰਿਆਣੇ ਨੇ ਕਿਉਂ ਬਾਰਡਰਾਂ 'ਤੇ ਜਿਹੜੇ ਆਪਣੇ ਪ੍ਰਬੰਧ ਕਰ ਲਏ ਸੀਗੇ? ਜਾਣ ਬੁੱਝ ਕੇ ਤਾਂ ਨਹੀਂ ਮੁੱਦਾ ਬਣਾਇਆ ਜਾ ਰਿਹਾ ਕਿ ਧਿਆਨ ਹਟਾਇਆ ਜਾਵੇ। ਸਿਆਸਤ ਕਰਨੀ ਆ, ਸਿਆਸਤ ਉਸ ਸਮੇਂ ਕਰੋ ਜਦੋਂ ਕਰਨ ਦਾ ਸਮਾਂ ਹੁੰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ T V N R I. ਤਾਂ ਇੱਕ ਪਾਸੇ ਦੇਸ਼ ਤਣਾਅਪੂਰਨ ਹਾਲਾਤਾਂ ਵਿੱਚੋਂ ਲੰਘ ਰਿਹਾ ਹੈ, ਪਾਕਿਸਤਾਨ ਦੇ ਨਾਲ ਲਗਾਤਾਰ ਤਣਾਅ ਹੈ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਪਹਿਲਗਾਮ ਹਮਲੇ ਤੋਂ ਬਾਅਦ ਪਾਕਿਸਤਾਨ ਅਤੇ ਭਾਰਤ ਵੱਲੋਂ ਇੱਕ ਦੂਜੇ ਤੇ ਲਗਾਈਆਂ ਗਈਆਂ ਪਾਬੰਦੀਆਂ ਤੋਂ ਬਾਅਦ ਹਾਲਾਤ ਚਿੰਤਾਜਨਕ ਹੋ ਗਏ ਨੇ। ਬਾਰਡਰ ਏਰੀਏ ਦੇ ਲੋਕ ਨੇ ਜਿਹੜੇ ਉਹ ਜ਼ਰੂਰ ਵੱਡੇ ਫਿਕਰਾਂ ਵਿੱਚ ਨੇ। ਕਿਸੇ ਨੂੰ ਜੰਗ ਦੀ ਚਿੰਤਾ ਸਤਾ ਰਹੀ ਹੈ ਅਤੇ ਕਿਸੇ ਨੂੰ ਆਪਣੇ ਹੋਰ ਸਾਧਨਾਂ ਦੀ ਚਿੰਤਾ ਹੈ ਜਿਹੜੀ ਉਹ ਸਤਾ ਰਹੀ ਹੈ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਇਸ ਸਾਰੇ ਹਾਲਾਤਾਂ ਦੇ ਦਰਮਿਆਨ ਪੰਜਾਬ ਅਤੇ ਹਰਿਆਣਾ ਆਹਮੋ ਸਾਹਮਣੇ ਹੋ ਗਏ ਨੇ। ਦੋਵੇਂ ਸੂਬਿਆਂ ਦੇ ਮੁੱਖ ਮੰਤਰੀ ਅਤੇ ਹੋਰ ਲੀਡਰ ਇੱਕ ਦੂਜੇ ਦੇ ਖਿਲਾਫ ਖੜੇ ਹੋ ਗਏ ਨੇ। ਮਸਲਾ ਕੀ ਹੈ, ਸਾਰੇ ਮਸਲੇ ਤੇ ਚਰਚਾ ਕਰਾਂਗੇ। ਮੇਰੇ ਸਹਿਯੋਗੀ ਸਤਨਾਮ ਸਿੰਘ ਬਠੋਈ ਮੇਰੇ ਨਾਲ ਨੇ, ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਜਿਹੜਾ ਪੰਜਾਬ ਤੇ ਹਰਿਆਣਾ ਦਾ ਇਹ ਮਸਲਾ ਛਿੜਿਆ ਹੋਇਆ ਹੈ ਦੋਵੇਂ ਸੂਬਿਆਂ ਦੇ ਵਿੱਚ, ਕੱਲ੍ਹ ਤੋਂ ਬਾਅਦ ਇੰਨਾ ਵਿਵਾਦ ਵੱਧ ਗਿਆ ਹੈ ਕਿ ਹਰਿਆਣੇ ਦੇ ਲੀਡਰ ਪੰਜਾਬ ਦੇ ਰਸਤੇ ਰੋਕਣ ਦੀ ਗੱਲ ਕਰ ਰਹੇ ਨੇ, ਤਾਂ ਪੂਰਾ ਮਾਮਲਾ ਕੀ ਹੈ?
ਹੂੰ ਹੂੰ ਜਿੱਥੇ ਦੇਸ਼ ਦੇ ਲੋਕ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਕਿ ਜੋ ਹਾਲਾਤ ਬਣੇ ਨੇ, ਯੁੱਧ ਵਰਗੇ ਹਾਲਾਤ ਬਣ ਗਏ ਆ ਤੇ ਇੱਕ ਤੋਂ ਬਾਅਦ ਇੱਕ ਫੈਸਲਾ ਕੇਂਦਰ ਸਰਕਾਰ ਵੱਲੋਂ ਲਿਆ ਜਾ ਰਿਹਾ ਪਾਕਿਸਤਾਨ ਦੇ ਖਿਲਾਫ, ਜੋ ਲੈਣਾ ਵੀ ਬਣਦਾ ਕਿ ਜਾਂ ਸਾਡੇ ਜਿਹੜੇ ਲੋਕਾਂ ਨੂੰ ਮਾਰਿਆ ਗਿਆ, ਜਿਹੜੇ ਆਪਣੇ ਆਨੰਦਮਈ ਜੀਵਨ ਬਤੀਤ ਕਰ ਰਹੇ ਸੀ ਉਹਨਾਂ 'ਤੇ ਹਮਲਾ ਹੁੰਦਾ, ਉਸ ਨੂੰ ਲੈ ਕੇ ਜਿੱਥੇ ਚਿੰਤਾ ਕਰਨੀ ਚਾਹੀਦੀ ਸੀ ਸੂਬਿਆਂ ਨੂੰ ਜਾਂ ਇਕਜੁੱਟਤਾ ਦਿਖਾਣੀ ਚਾਹੀਦੀ ਸੀ, ਪਰ ਇਸ ਸਮੇਂ ਜਿਹੜਾ ਇਹ ਇੱਕ ਹੋਰ ਹੀ ਜਿਹੜੇ ਆ ਹਾਲਾਤ ਬਣ ਗਏ ਆ ਕਿ ਪੰਜਾਬ ਅਤੇ ਹਰਿਆਣਾ ਆਹਮੋ ਸਾਹਮਣੇ ਹੋ ਗਏ ਆ ਕਿ ਪਾਣੀ ਨੂੰ ਲੈ ਕੇ। ਹਾਲਾਂਕਿ ਲੰਬੇ ਸਮੇਂ ਤੋਂ ਐਸ ਵਾਈ ਐਲ ਦਾ ਮੁੱਦਾ ਛਿੜਿਆ ਹੋਇਆ, ਪਰ ਜੋ ਹੁਣ ਬਣਿਆ ਮੁੱਦਾ ਖਾਸ ਕਰਕੇ ਉਹਨਾਂ ਹਾਲਾਤਾਂ ਸਮੇਂ ਜਦੋਂ ਭਾਰਤ ਤੇ ਪਾਕਿਸਤਾਨ ਆਹਮੋ ਸਾਹਮਣੇ ਹੋਣ ਜਾ ਰਿਹਾ ਹੈ ਤੇ ਕਿਸੇ ਸਮੇਂ ਵੀ ਕੋਈ ਵੀ ਐਲਾਨ ਹੋ ਸਕਦਾ ਹੈ, ਉਹਨਾਂ ਹਾਲਾਤਾਂ ਵਿੱਚ ਜਦੋਂ ਦੋ ਸੂਬੇ ਆਹਮੋ ਸਾਹਮਣੇ ਹੁੰਦੇ ਆ ਤਾਂ ਬਹੁਤ ਸਾਰੇ ਚਿੰਤਾਜਨਕ ਹਾਲਾਤ ਪੈਦਾ ਹੋ ਜਾਂਦੇ ਨੇ। ਤਾਂ ਇਸ ਦੇ ਚੱਲਦਿਆਂ ਬਹੁਤ ਸਾਰੇ ਲੋਕ ਆ ਜਿਹੜੇ ਉਹ ਇਹ ਗੱਲ ਵੀ ਕਹਿ ਰਹੇ ਨੇ ਜਾਂ ਜਿਹੜੇ ਕਹਿ ਸਕਦੇ ਆ ਕਿ ਬੁੱਧੀਜੀਵੀ ਨੇ, ਉਹ ਇਹ ਗੱਲ ਕਹਿ ਰਹੇ ਆ ਕਿ ਜਿੱਥੇ ਸਾਰੇ ਦੇਸ਼ ਨੂੰ ਇਕਜੁੱਟਤਾ ਦਿਖਾਣੀ ਚਾਹੀਦੀ ਸੀ, ਉੱਥੇ ਹੀ ਇਹਨਾਂ ਨੇ ਨਵਾਂ ਵਿਵਾਦ ਛੇੜ ਲਿਆ, ਨਵਾਂ ਯੁੱਧ ਛੇੜ ਲਿਆ। ਤਾਂ ਨਵਾਂ ਯੁੱਧ ਜਿਹੜਾ ਉਹ ਪਾਣੀ ਤੇ ਛਿੜਿਆ। ਪਾਣੀ ਤੇ ਕੀ ਬਣੀ ਹੈ ਗੱਲਬਾਤ, ਉਹ ਜਿਹੜੀ ਆ ਕਿ ਬੀ ਬੀ ਐਮ ਬੀ ਰਾਹੀਂ ਜਿਹੜਾ ਪਾਣੀ ਜਾਂਦਾ ਹੈ, ਬੀ ਬੀ ਐਮ ਵਿੱਚ ਜੋ ਹਰਿਆਣੇ ਦਾ ਹਿੱਸਾ ਹੈ, ਉਸ ਨੂੰ ਲੈ ਕੇ ਹਰਿਆਣਾ ਦਾਅਵਾ ਠੋਕ ਰਿਹਾ ਕਿ ਸਾਨੂੰ ਘੱਟ ਜਿਹੜਾ ਪਾਣੀ ਦਿੱਤਾ ਜਾ ਰਿਹਾ ਇਸ ਵਾਰ।
ਜੀ
ਤੇ ਉੱਧਰ ਪੰਜਾਬ ਦੇ ਸੀਐਮ ਮਾਨ ਨੇ ਜਿਹੜੇ ਉਹਨਾਂ ਨੇ ਕਿਹਾ ਹੈ ਕਿ ਪਾਣੀ ਜਿਹੜਾ ਉਹਨਾਂ ਨੂੰ ਸਹੀ ਦਿੱਤਾ ਹੈ, ਜਿਹੜਾ ਵਾਧੂ ਪਾਣੀ ਵੀ ਦੇਣਾ ਸੀ ਉਹਨਾਂ ਨੂੰ ਉਹ ਵੀ ਅਸੀਂ ਦੇ ਦਿੱਤਾ ਹੈ, ਜਾਣਬੁੱਝ ਕੇ ਇਹ ਮੁੱਦਾ ਬਣਾਇਆ ਜਾ ਰਿਹਾ। ਇੱਥੇ ਹੁਣ ਸੋਚਣ ਵਿਚਾਰਨ ਵਾਲੀ ਗੱਲ ਇਹ ਹੈ ਕਿ ਆਖਰਕਾਰ ਇਸ ਮੁੱਦੇ ਨੂੰ ਕਿਉਂ ਇੰਨਾ ਉਛਾਲਿਆ ਜਾ ਰਿਹਾ ਹੈ। ਭਾਰਤ ਦਾ ਇੱਕ ਉਹ ਸਟੇਟ ਆ ਪੰਜਾਬ, ਜਿੱਥੇ ਕਿ ਹਰ ਵਕਤ ਜਿਹੜੀ ਆ ਕੋਈ ਵੀ ਹੋਵੇ, ਉਹ ਭਾਵੇਂ ਕੋਈ ਦੇਸ਼ 'ਚ ਬੈਠਾ ਭਾਵੇਂ ਕੋਈ ਵਿਦੇਸ਼ 'ਚ ਬੈਠਾ, ਉਸ ਦੀ ਹਮੇਸ਼ਾ ਨਜ਼ਰ ਹੈ ਜਿਹੜੀ ਜਿਹੜੇ ਆ ਪੰਜਾਬ 'ਤੇ ਰਹਿੰਦੀ ਹੈ ਕਿ ਕਿਵੇਂ ਨਾ ਕਿਵੇਂ ਪੰਜਾਬ 'ਤੇ ਕੋਈ ਅਜਿਹੀ ਹਲ ਹਾਂ ਜਿਹੜੀ ਹਲਚਲ ਕੀਤੀ ਜਾਵੇ ਜਿਸ ਨਾਲ ਪੰਜਾਬ ਨੂੰ ਨੁਕਸਾਨ ਹੋਵੇ। ਤਾਂ ਹੁਣ ਇੱਥੇ ਇਹ ਸੋਚਣ ਵਾਲੀ ਗੱਲ ਹੋ ਗਈ ਕਿ ਹਰਿਆਣਾ ਨੂੰ ਐਡੀ ਕਿਹੜੀ ਹੁਣ ਇੰਨੀ ਕਾਹਲੀ ਪੈ ਗਈ ਕਿ ਹੁਣੇ ਉਹਨਾਂ ਨੂੰ ਪਾਣੀ ਦਾ ਜਿਹੜੇ ਆ ਇਹ ਹਾਲਾਤ ਯਾਦ ਆ ਗਏ, ਜਾਂ ਹੁਣ ਇਹੀ ਮੁੱਦਾ ਕਿਉਂ ਜਿਹੜਾ ਪਾਣੀ ਦਾ ਖਾਸ ਬਣਾ ਦਿੱਤਾ ਗਿਆ, ਕਿਉਂਕਿ ਸਟੇਟ ਬਾਰਡਰ ਹੈ ਜਿਹੜੀ ਜਿਹੜੇ ਆ ਸਾਡਾ ਬਾਰਡਰ ਤੇ ਸਟੇਟ ਇਸ ਕਰਕੇ, ਅਤੇ ਇਸੇ ਦੇ ਕਾਰਨ ਇਹ ਵੀ ਸਵਾਲ ਉੱਠ ਰਿਹਾ ਕਿ ਵਾਹਗਾ ਬਾਰਡਰ ਜਿਹੜੇ ਦੇ ਲਈ ਵੱਡੇ ਸੁਪਨੇ ਦੇਖੇ ਜਾ ਰਹੇ ਸੀ ਕਿਸੇ ਸਮੇਂ ਕਿ ਜਿਹੜੇ ਵੱਡੇ ਹਾਈਵੇ ਬਣ ਰਹੇ ਨੇ ਕਿ ਉਹ ਸ਼ਾਇਦ ਆਉਣ ਆਉਣ ਵਾਲੇ ਦਿਨਾਂ 'ਚ ਪਾਕਿਸਤਾਨ ਨੂੰ ਰਸਤੇ ਖੁੱਲ੍ਹਣਗੇ, ਪਰ ਉਲਟਾ ਵਾਹਗਾ ਬਾਰਡਰ ਵੀ ਬੰਦ ਕਰ ਦਿੱਤਾ ਗਿਆ।
ਜੀ ਜੀ
ਜਿਹੜੇ ਆ ਸੰਬੰਧ ਆ ਜਿਹੜੇ ਉਹ ਲਗਾਤਾਰ ਵਿਗੜ ਰਹੇ ਨੇ ਪਾਕਿਸਤਾਨ ਦੇ ਨਾਲ। ਦੂਜੇ ਪਾਸੇ ਹੁਣ ਜਿਹੜਾ ਪੰਜਾਬ ਜਿਹੜਾ ਬਾਰਡਰ 'ਤੇ ਵਸਿਆ ਹੋਇਆ, ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਬਰੂਦ ਦੇ ਢੇਰ 'ਤੇ ਬੈਠਾ ਪੰਜਾਬ, ਕਿਉਂਕਿ ਜੇਕਰ ਇੱਧਰ ਨਿਗਾਹ ਮਾਰੀਏ ਪਾਕਿਸਤਾਨ ਨੇ ਘੇਰਿਆ ਹੋਇਆ, ਤਾਂ ਦੂਜੇ ਪਾਸੇ ਉਹ ਸ਼ਕਤੀਆਂ ਨੇ ਜਿਹੜੀਆਂ ਚੀਨ ਅੰਦਰੋਂ ਗਤੀ ਜਿਹੜੀ ਆ ਪੰਜਾਬ 'ਤੇ ਚਲਾਉਂਦਾ ਰਹਿੰਦਾ ਅਤੇ ਕਿਸੇ ਨਾ ਕਿਸੇ ਰਸਤੇ ਰਾਹੀਂ ਪੰਜਾਬ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ। ਤਾਂ ਹੁਣ ਗੱਲ ਇੱਥੇ ਥੋੜ੍ਹੀ ਜਿਹੀ ਲੀਡਰਾਂ ਦੀ ਕਰ ਦਿੰਦੇ ਆ ਵੀ ਕਿਹਨੇ ਕੀ ਕਿਹਾ। ਤਾਂ ਸੀਐਮ ਮਾਨ ਨੇ ਜਿਵੇਂ ਹੀ ਕਿਹਾ ਹੈ ਕਿ ਸਾਡਾ ਕੋਰਾ ਜਵਾਬ ਹੈ ਕਿ ਅਸੀਂ ਤੁਹਾਨੂੰ ਵਾਧੂ ਕੋਈ ਪਾਣੀ ਨਹੀਂ ਦੇ ਸਕਦੇ, ਕਿਉਂਕਿ ਸਾਡੇ ਕੋਲ ਵੀ ਜਿਹੜਾ ਪੂਰਾ ਪੂਰਾ ਪਾਣੀ ਹੈ, ਕਿਉਂਕਿ ਹਾਲਾਤ ਤਾਂ ਸਾਡੇ ਵੀ ਇੰਨੇ ਕੁ ਮਾੜੇ ਹੋ ਚੁੱਕੇ ਆ ਕਿ ਕਰੀਬ ਜਿਹੜੇ ਕਈ ਏਰੀਏ ਨੇ ਜਿਹੜੇ ਸਤਾਰਾਂ ਤੋਂ ਅਠਾਰਾਂ ਜ਼ਿਲ੍ਹਿਆਂ ਵਿੱਚ ਇਹਨਾਂ ਹਾਲਾਤਾਂ 'ਚੋਂ ਅਸੀਂ ਗੁਜ਼ਰਦੇ ਹਾਂ ਕਿ ਯੈਲੋ ਜ਼ੋਨ 'ਚ ਚੱਲ ਰਿਹਾ ਅਤੇ ਉੱਥੇ ਪਾਣੀ ਜਿਹੜਾ ਇੰਨਾ ਕੁ ਡੂੰਘਾ ਜਾ ਚੁੱਕਿਆ ਕਿ ਉੱਥੋਂ ਨਹਿਰੀ ਪਾਣੀ ਜਿਹੜੇ ਉਸ ਦੀ ਵਰਤੋਂ ਹੋਣ ਲੱਗੀ ਆ।
ਜੀ
ਦੂਰੋਂ ਦੂਰੋਂ ਜਿਹੜੇ ਲੋਕ ਪਾਣੀ ਜਿਹੜੇ ਲੈ ਕੇ ਆਉਂਦੇ ਨੇ, ਨਲਕੇ ਆ ਜਿਹੜੇ ਉਹ ਉਹਨਾਂ ਏਰੀਆ 'ਚੋਂ ਬਿਲਕੁਲ ਬੰਦ ਹੀ ਹੋ ਗਏ ਆ ਜਾਂ ਸਮਰਸੀਬਲ ਬੋਰ ਪਾਣੀ ਚੱਕਣਾ ਹੀ ਜਿਹੜਾ ਛੱਡ ਗਏ ਨੇ, ਜਿਸ ਕਰਕੇ ਉੱਥੇ ਨਾਰੀ ਨਹਿਰੀ ਪਾਣੀ ਦੇ ਨਾਲ ਜਿਹੜੇ ਲੋਕਾਂ ਨੂੰ ਪੀਣ ਯੋਗ ਪਾਣੀ ਦਿੱਤਾ ਜਾ ਰਿਹਾ।
ਜੀ
ਤਾਂ ਹੁਣ ਹਰਿਆਣਾ ਇੱਥੇ ਆਖਰਕਾਰ ਕੀ ਦਾਅਵਾ ਠੋਕ ਰਿਹਾ, ਕਿਉਂ ਵਾਰ-ਵਾਰ ਇਹ ਮੁੱਦਾ ਚੁੱਕ ਰਿਹਾ? ਇਸ ਦਾ ਅਸਲ ਜਿਹੜੀ ਆ ਸੱਚਾਈ ਫੜਨੀ ਪਏਗੀ ਬਲਵਿੰਦਰ ਕਿ ਕੀ ਸੱਚਮੁੱਚ ਹਰਿਆਣੇ ਨੂੰ ਪਾਣੀ ਦੀ ਲੋੜ ਹੈ ਜਾਂ ਫਿਰ ਜਾਣਬੁੱਝ ਕੇ ਮੁੱਦਾ ਬਣਾਇਆ ਜਾ ਰਿਹਾ, ਕਿਉਂਕਿ ਅਕਸਰ ਹੁੰਦਾ ਹੈ ਕਿ ਜਦੋਂ ਨਾਲ ਦੀ ਸਟੇਟ 'ਚ ਕੋਈ ਹੋਰ ਸਰਕਾਰ ਹੁੰਦੀ ਹੈ ਤੇ ਉਸ ਦੂਜੀ ਸਟੇਟ 'ਚ ਜਿਹੜੀ ਸੂਬਾ ਸਰਕਾਰ ਹੁੰਦੀ ਹੈ, ਉਹੀ ਜਿਹੜੀ ਸੈਂਟਰ 'ਚ ਸਰਕਾਰ ਹੋਵੇ, ਉਸ ਦਾ ਦਬਦਬਾ ਦੂਜੇ ਸੂਬੇ 'ਤੇ ਪੈਣਾ ਪਾ ਜਿਹੜਾ ਪਾਉਣ ਦੀ ਕੋਸ਼ਿਸ਼ ਹੁੰਦੀ ਹੈ।
ਪਰ ਇੱਥੇ ਇੱਕ ਗੱਲ ਦਾ
ਜੋ ਹੁਣ ਸੀ ਐਮ ਮਾਨ ਨੇ ਜਿਹੜੀ ਗੱਲ ਕਲੀਅਰ ਕਰਦੀ ਥੋੜ੍ਹੀ, ਸੀ ਐਮ ਮਾਨ ਨੇ ਕਿਹਾ ਹੈ ਕਿ ਕੇਂਦਰ ਰਾਹੀਂ ਸਾਡੇ 'ਤੇ ਜਿਹੜਾ ਦਬਾਅ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਕਿਉਂਕਿ ਮਨੋਹਰ ਲਾਲ ਖੱਟਰ ਸਾਬਕਾ ਸੀ ਐਮ ਨੇ ਤੇ ਹੁਣ ਉਹ ਮੌਜੂਦਾ ਜਿਹੜੇ ਕੇਂਦਰੀ ਮੰਤਰੀ ਨੇ, ਉਹਨਾਂ ਰਾਹੀਂ ਜਿਹੜੇ ਦਬਾਅ ਪਾਉਣ ਦੀ ਜਿਹੜੀ ਗੱਲ ਹੋਈ ਹੈ ਕਿ ਜੋ ਬੀ ਬੀ ਐਮ ਬੀ ਦੇ ਰਾਹੀਂ ਜਿਹੜਾ ਪਾਣੀ ਹੈ ਉਸ ਨੂੰ ਮੰਗਿਆ ਜਾ ਰਿਹਾ। ਤਾਂ ਹੁਣ ਇੱਥੇ ਗੱਲ ਇਹ ਹੈ ਕਿ ਆਖਰਕਾਰ ਇੱਕ ਪਾਸੇ ਤਾਂ ਦੇਸ਼ ਵਿੱਚ ਬੜੀ ਹਲਚਲ ਪੈਦਾ ਹੋਈ ਵੀ ਹੈ, ਸਾਰੇ ਲੋਕ ਜਿਹੜੇ ਆ ਦੁਚਿੱਤੀ 'ਚ ਨੇ ਕਿ ਆਉਣ ਵਾਲਾ ਸਮਾਂ ਕਿੱਦਾਂ ਦਾ ਹੋਏਗਾ, ਕੀ ਕਿਹੜੇ ਸਮੇਂ ਕੀ ਕੁਝ ਹੋ ਜਾਵੇ ਕੁਝ ਪਤਾ ਨਹੀਂ, ਕਿਉਂਕਿ ਜਦੋਂ ਬਹੁਤ ਸਾਰੀਆਂ ਵੀਡੀਓ ਤੁਸੀਂ ਵੀ ਦੇਖ ਰਹੇ ਹੋਵੋਗੇ ਕਿ ਸੋਸ਼ਲ ਮੀਡੀਆ 'ਤੇ ਖੂਬ ਚੱਲ ਰਹੀਆਂ ਨੇ, ਆਰਮੀ ਦੇ ਕੋਈ ਟਰੱਕ ਕਿਧਰੇ ਜਾ ਰਿਹਾ ਤਾਂ ਸਾਰੇ ਕਹਿ ਰਹੇ ਆ ਕਿ ਅਜਿਹੇ ਹਾਲਾਤ ਨਾ ਪੈਦਾ ਹੋਣ ਕਿ ਸਾਨੂੰ ਉਹਨਾਂ ਹਾਲਾਤਾਂ 'ਚ ਮੁੜ ਜਾਣਾ ਪਵੇ ਜਿੱਥੋਂ ਅਸੀਂ ਨਿਕਲੇ ਹਾਂ। ਜੀ ਬਲਵਿੰਦਰ।
ਜੀ, ਤਾਂ ਇੱਥੇ ਆਪਾਂ ਮੇਨ ਫੈਕਟ ਐਂਡ ਫਿਗਰ ਦੇਖੀਏ ਤਾਂ ਹਰਿਆਣਾ ਦੀ ਡਿਮਾਂਡ ਆ ਪਚਾਸੀ ਸੌ ਕਿਊਸਿਕ ਪਾਣੀ ਦੀ, ਲੇਕਿਨ ਛੱਡਿਆ ਚਾਰ ਹਜ਼ਾਰ ਕਿਊਸਿਕ ਜਾ ਰਿਹਾ।
ਹੂੰ ਹੂੰ
ਪੰਜਾਬ ਦਾ ਕਹਿਣਾ ਹੈ ਕਿ ਅਸੀਂ ਇੱਕ ਸੌ ਤਿੰਨ ਪਰਸੈਂਟ ਪਾਣੀ ਜਿਹੜਾ ਉਹ ਹਰਿਆਣਾ ਨੂੰ ਦੇ ਚੁੱਕੇ ਹਾਂ।
ਹੂੰ
ਦੂਜੇ ਪਾਸੇ ਇਸ ਮਸਲੇ ਨੂੰ ਲੈ ਕੇ ਨਾਇਬ ਸਿੰਘ ਸੈਣੀ ਅੱਜ ਪ੍ਰੈਸ ਕਾਨਫਰੰਸ ਕਰਦੇ ਨੇ, ਸੀਐਮ bhagwant mann ਤੇ ਉਹਨਾਂ ਵੱਲੋਂ ਸਵਾਲ ਚੁੱਕੇ ਜਾਂਦੇ ਨੇ। ਨਾਇਬ ਸਿੰਘ ਸੈਣੀ ਇਹ ਕਹਿੰਦੇ ਨੇ ਕਿ ਅਸੀਂ ਤਾਂ ਪੀਣ ਵਾਲਾ ਪਾਣੀ ਮੰਗਦੇ ਹਾਂ, ਐਸ ਵਾਈ ਐਲ ਦਾ ਪਾਣੀ ਜਾਂ ਫਿਰ ਹੋਰ ਪਾਣੀ ਆ, ਇਹ ਮਸਲਾ ਅਲੱਗ ਹੈ, ਲੇਕਿਨ ਅਸੀਂ ਤਾਂ ਜਿਹੜਾ ਬੀ ਬੀ ਐਮ ਬੀ ਦੇ ਵਿੱਚ ਜਾਂ ਭਾਖੜਾ ਨਹਿਰ ਦੇ ਵਿੱਚ ਸਾਡਾ ਹਿੱਸਾ ਏ ਉਹ ਪਾਣੀ ਮੰਗਦੇ ਹਾਂ। ਦੂਜੇ ਪਾਸੇ ਬੀ ਬੀ ਐਮ ਬੀ ਦੇ ਕੋਲੇ
ਜੇ ਉਹ ਕਹਿ ਵੀ ਰਹੇ ਨੇ ਬਲਵਿੰਦਰ, ਤਾਂ ਫਿਰ ਬੀ ਬੀ ਐਮ ਬੀ ਦਾ ਜਿਹੜਾ ਪਾਣੀ ਹੈ ਜਿਹੜਾ ਗਿਆ ਹੈ, ਤਾਂ ਫਿਰ ਸੀਐਮ ਮਾਨ ਕਿਸ ਆਧਾਰ 'ਤੇ ਦਾਅਵਾ ਠੋਕ ਰਿਹਾ? ਫਿਰ ਉਹ ਵੀ ਤਾਂ ਸਹੀ ਤਰਕ ਗੱਲ ਕਰ ਰਹੇ ਹੋਣੇ ਕਿ ਅਸੀਂ ਇੱਕੀ ਮਈ ਤੋਂ ਇੱਕੀ ਮਈ ਤੱਕ ਦਾ ਜਿਹੜਾ ਹਿਸਾਬ ਦੇਣਾ ਹੁੰਦਾ, ਯਾਨੀ ਕਿ ਵੀਹ ਸੌ ਚੌਵੀ ਦੀ ਇੱਕੀ ਮਈ ਤੋਂ ਲੈ ਕੇ ਵੀਹ ਸੌ ਪੱਚੀ ਦੀ ਇੱਕੀ ਮਈ ਤੱਕ ਦਾ ਪਾਣੀ ਉਹਨਾਂ ਨੂੰ ਦੇ ਦਿੱਤਾ, ਜਿਹੜਾ ਉਹਨਾਂ ਨੂੰ ਵਾਧੂ ਪਾਣੀ ਵੀ ਜਿਹੜਾ ਬਣਦਾ ਸੀ ਅਸੀਂ ਉਹ ਵੀ ਦੇ ਦਿੱਤਾ। ਤਾਂ ਇੱਥੇ ਫਿਰ ਕਿਉਂ ਹਰਿਆਣਾ ਵਾਰ-ਵਾਰ ਇਹੀ ਡਿਮਾਂਡ ਕਰ ਰਿਹਾ ਕਿ ਸਾਨੂੰ ਘੱਟ ਪਾਣੀ ਦਿੱਤਾ ਜਾ ਰਿਹਾ, ਜਾਂ ਇਹ ਜਾਣ ਬੁੱਝ ਕੇ ਤਾਂ ਨਹੀਂ ਮੁੱਦਾ ਬਣਾਇਆ ਜਾ ਰਿਹਾ ਕਿ ਧਿਆਨ ਹਟਾਇਆ ਜਾਵੇ? ਕਿਉਂਕਿ ਇਸ ਸਮੇਂ ਜੋ ਸਥਿਤੀ ਹੈ ਬਲਵਿੰਦਰ, ਉਹ ਸਾਨੂੰ ਬਾਰਡਰਾਂ 'ਤੇ ਧਿਆਨ ਰੱਖਣ ਦੀ ਜਿਹੜੀ ਲੋੜ ਹੈ, ਹਰ ਵਕਤ ਸਤਰਕ ਰਹਿਣ ਦੀ ਲੋੜ ਹੈ ਕਿ ਪਹਿਲਾਂ ਹੀ ਪੰਜਾਬ ਜਿਹੜਾ ਉਹ ਬਾਰਡਰ ਦੇ ਬਿਲਕੁਲ ਨਜ਼ਦੀਕ ਆ, ਇੱਥੋਂ ਤੱਕ ਕਿ ਬਹੁਤ ਸਾਰੀ ਤਾਂ ਤਾਰੋ ਪਾਰ ਸਾਡੀ ਜ਼ਮੀਨ ਹੈ, ਜਿਹੜੇ ਕਿਸਾਨ ਜਾਨ ਤਲੀ 'ਤੇ ਧਰ ਕੇ ਆਪਣੇ ਉੱਧਰੋਂ ਖੇਤੀ ਕਰਦੇ ਨੇ ਅਤੇ ਉੱਥੋਂ ਆਪਣੀ ਫਸਲ ਕੱਟ ਕੇ ਲਿਆਉਂਦੇ ਨੇ। ਬੀਤੇ ਦਿਨੀ ਦੇਖਿਆ ਕਿ ਕਿਸ ਤਰੀਕੇ ਨਾਲ ਅਨਾਉਂਸਮੈਂਟਾਂ ਤੱਕ ਹੋਈਆਂ।
ਜੀ ਜੀ ਦੋ ਦਿਨ ਦੀ
ਤਾਂ ਇੱਥੇ ਜਦੋਂ ਇਹ ਸਥਿਤੀ ਨੂੰ ਸਾਂਭਣ ਦੀ ਲੋੜ ਆ, ਤਾਂ ਅਜਿਹੇ ਵਿੱਚ ਹਰਿਆਣੇ ਦੇ ਜਿਹੜੇ ਗ੍ਰਹਿ ਮੰਤਰੀ ਨੇ, ਮਾਫ ਕਰਨਾ ਗ੍ਰਹਿ ਮੰਤਰੀ ਰਹਿ ਚੁੱਕੇ ਨੇ ਅਨਿਲ ਵਿਜ, ਹੁਣ ਟਰਾਂਸਪੋਰਟ ਮੰਤਰੀ ਨੇ, ਉਹਨਾਂ ਦਾ ਵੀ ਬਿਆਨ ਆ ਗਿਆ ਵੀ ਉਹ ਇਸ ਟਾਈਮ ਜਲ ਯੁੱਧ ਨਹੀਂ ਸਗੋਂ ਜੋ ਯੁੱਧ ਪਾਕਿਸਤਾਨ ਨਾਲ ਹੋ ਸਕਦਾ ਉਸ ਵੱਲ ਧਿਆਨ ਦੇਣਾ ਚਾਹੀਦਾ।
ਜੀ ਜੀ
ਤਾਂ ਅਨਿਲ ਵਿਜ ਦਾ ਕਹਿਣਾ ਹੈ ਕਿ ਇਸ ਨੂੰ ਇੱਥੇ ਹੀ ਠੰਡਾ ਕਰ ਦੇਣਾ ਚਾਹੀਦਾ ਮਸਲੇ ਨੂੰ, ਇਸ ਨੂੰ ਨਾ ਇੰਨਾ ਉਛਾਲਿਆ ਜਾਵੇ ਤਾਂ ਕਿ ਇਸੇ ਵਿੱਚ ਇਸੇ ਮਸਲੇ 'ਚ ਉਲਝ ਕੇ ਅਸੀਂ ਹੋਰ ਨਾ ਨੁਕਸਾਨ ਕਰਾ ਸਕੀਏ। ਹਰਿਆਣਾ ਜਿੱਥੇ ਇੱਕ ਪਾਸੇ ਦਾਅਵੇ ਠੋਕਦਾ ਹੈ ਕਿ ਅਸੀਂ ਛੋਟੇ ਭਰਾ ਪੰਜਾਬ ਦੇ, ਤਾਂ ਹੁਣ ਵੱਡੇ ਭਰਾ ਦਾ ਸਾਥ ਕਿਉਂ ਨਹੀਂ ਦਿੱਤਾ ਜਾ ਰਿਹਾ ਹਰਿਆਣੇ ਵੱਲੋਂ? ਕਿਉਂ ਨਹੀਂ ਸ਼ਾਂਤਮਈ ਤਰੀਕੇ ਨਾਲ ਪਾਣੀ ਦੇ ਮਸਲੇ ਨੂੰ ਜਿਹੜਾ ਸੁਲਝਾਉਣ ਦੀ ਕੋਸ਼ਿਸ਼ ਹੋ ਰਹੀ? ਵਾਰ-ਵਾਰ ਪ੍ਰੈਸ ਕਾਨਫਰੰਸਾਂ ਕਰ ਕੀਤੀਆਂ ਜਾ ਰਹੀਆਂ, ਵੱਡੇ ਵੱਡੇ ਬਿਆਨ ਦਿੱਤੇ ਜਾ ਰਹੇ, ਅਸੀਂ ਆਹ ਕਰਦਾ ਹਾਂ, ਉਹ ਕਰਦਾ ਹਾਂ। ਅਭੈ ਚੌਟਾਲਾ ਦੀ ਗੱਲ ਕਰ ਲੈਂਦੇ ਹਾਂ, ਅਭੈ ਚੌਟਾਲਾ ਦਾ ਬਿਆਨ ਆਇਆ, ਉਹ ਕਹਿ ਰਿਹਾ ਕਿ ਅਸੀਂ ਪੰਜਾਬ ਨੂੰ ਜਾਣ ਵਾਲੇ ਰਸਤੇ ਹੀ ਬੰਦ ਕਰ ਦਾਂਗੇ।
ਰਸਤੇ ਜਦੋਂ ਕਿਸਾਨ ਗਏ ਸੀ, ਹਾਲਾਂਕਿ ਕਿਸਾਨਾਂ ਨੇ ਉਦੋਂ ਰਸਤੇ ਨਹੀਂ ਸੀ।
ਜਦੋਂ ਰਸਤੇ ਕਿਸਾਨਾਂ ਨੇ ਜਿਹੜੇ ਜਾਣਾ ਸੀਗਾ ਉਦੋਂ ਹੀ ਪਹਿਲਾਂ ਹੀ ਪੰਜਾਬ ਲਈ ਬੰਦ ਕਰਤੀ ਸੀ ਉਹ ਤਾਂ, ਹੁਣ ਕੀ ਕਸਰ ਰਹਿ ਗਈ?
ਜੀ ਜੀ ਜੀ
ਜਦੋਂ ਹੁਣ ਯੁੱਧ ਲੱਗਣ ਵਰਗੇ ਹਾਲਾਤ ਹੋਏ ਹੋਏ ਨੇ ਤਾਂ ਇਹਨਾਂ ਲੀਡਰਾਂ ਨੂੰ ਸੋਚਣਾ ਚਾਹੀਦਾ ਕਿ ਇੱਕ ਦੂਜੇ ਭਰਾ ਦਾ ਸਾਥ ਦਿੱਤਾ ਜਾਵੇ, ਨਾ ਕਿ ਅਜਿਹੇ ਮੁੱਦੇ ਜਿਹੜੇ ਬਣਾ ਕੇ ਉਸ ਨੂੰ ਉਛਾਲਿਆ ਜਾਵੇ। ਜੀ।
ਇੱਕ ਚੀਜ਼ ਦਾ ਜ਼ਿਕਰ ਇੱਥੇ ਇਹ ਵੀ ਹੈ, ਅਗਰ ਆਪਾਂ ਪੰਜਾਬ ਦੇ ਹਾਲਾਤ ਦੇਖੀਏ ਤਾਂ ਪੰਜਾਬ ਦੀ ਜਿਹੜੀ ਮਾਨ ਸਰਕਾਰ ਆ ਉਹ ਦਾਅਵਾ ਕਰਦੀ ਹੈ ਕਿ ਜਿਹੜੇ ਨਹਿਰਾਂ ਕੱਸੀਆਂ ਕਈ ਕਈ ਦਹਾਕਿਆਂ ਤੋਂ ਬੰਦ ਪਏ ਸੀ, ਜਿਨ੍ਹਾਂ ਦੇ ਵਿੱਚ ਜਿਹੜੀ ਹੁਣ ਵਾਲੀ ਜਨਰੇਸ਼ਨ ਨੇ ਕਦੇ ਪਾਣੀ ਨਹੀਂ ਸੀ ਦੇਖਿਆ, ਅਸੀਂ ਉਹ ਵੀ ਚਲਾ ਦਿੱਤੇ ਨੇ।
ਹੂੰ
ਜੇ ਜੇ ਉਹ ਚੱਲੇ ਨੇ ਤਾਂ ਓਬਵੀਅਸਲੀ ਹੈ ਕਿ ਪੰਜਾਬ ਦੇ ਵਿੱਚ ਪਾਣੀ ਦੀ ਡਿਮਾਂਡ ਆ ਜਿਹੜੀ ਉਹ ਵਧੂਗੀ, ਕਿਉਂਕਿ ਉਹ ਜਿਹੜਾ ਉਹਨਾਂ ਦਾ ਪਾਣੀ ਸੀ ਉਹ ਵੀ ਕਿਤੇ ਨਾ ਕਿਤੇ ਹੋਰ ਸੂਬੇ 'ਚ ਜਾ ਰਿਹਾ ਸੀ, ਚਾਹੇ ਉਹ ਰਾਜਸਥਾਨ 'ਚ ਜਾ ਰਿਹਾ ਸੀ, ਚਾਹੇ ਉਹ ਹਰਿਆਣਾ 'ਚ ਜਾ ਰਿਹਾ ਸੀ।
ਹੂੰ
ਇਹ ਵੀ ਹੁਣ ਜਾਂਚਣ ਦੀ ਲੋੜ ਹੈ। ਦੂਜੇ ਪਾਸੇ ਹਲੇ ਵੀ ਬਹੁਤ ਸਾਰੇ ਏਰੀਏ ਇਹੋ ਜਿਹੇ ਨੇ ਜਿਨ੍ਹਾਂ ਤੱਕ ਪੰਜਾਬ ਦੇ ਨਹਿਰੀ ਪਾਣੀ ਨਹੀਂ ਪਹੁੰਚਿਆ। ਪੰਜਾਬ ਦੇ ਬਹੁਤੇ ਪਿੰਡ ਅਜਿਹੇ ਨੇ ਜਿਨ੍ਹਾਂ ਦੇ ਵਿੱਚੋਂ ਭਾਖੜਾ ਵਰਗੀਆਂ ਨਹਿਰਾਂ ਲੰਘਦੀਆਂ ਨੇ, ਲੇਕਿਨ ਉਹਨਾਂ ਪਿੰਡਾਂ ਦੇ ਵਿੱਚ ਇੱਕ ਤੁਪਕਾ ਪਾਣੀ ਦਾ ਵੀ ਉਸ ਨਹਿਰ ਦੇ ਵਿੱਚੋਂ ਨਹੀਂ ਲੱਗਦਾ।
ਹੂੰ
ਜ਼ਮੀਨ ਥੱਲੇ ਬੋਰ ਕਰਕੇ ਡਾਰਕ ਜ਼ੋਨ ਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਇਲਾਕੇ ਨੇ ਜਿਹੜੇ ਉਹ ਚਲੇ ਗਏ ਨੇ। ਦੂਜੇ ਪਾਸੇ ਆਪਾਂ ਦੇਖੀਏ ਬਠਿੰਡੇ ਵਾਲੀ ਸਾਈਡ, ਮਾਲਵੇ ਦੇ ਵਿੱਚ ਤਾਂ ਵੈਸੇ ਹੀ ਪਾਣੀ ਆ ਜਿਹੜਾ ਧਰਤੀ ਹੇਠਲਾ ਵੀ ਖਰਾਬ ਹੈ। ਜਿਹੜਾ ਨਹਿਰਾਂ ਦਾ ਪਾਣੀ ਉੱਥੇ ਜਾਂਦਾ ਏ, ਉਹ ਤੁਹਾਨੂੰ ਪਤਾ ਲੁਧਿਆਣੇ ਦੇ ਪ੍ਰਦੂਸ਼ਣ ਦਾ ਜਾਂ ਹੋਰ ਸ਼ਹਿਰਾਂ ਦੇ ਪ੍ਰਦੂਸ਼ਣ ਦਾ ਪਾਣੀ ਉੱਥੇ ਜਾਂਦਾ ਏ, ਬਿਮਾਰੀਆਂ ਫੈਲ ਰਹੀਆਂ ਨੇ। ਤਾਂ ਅਜਿਹੇ ਵਿੱਚ ਜਿਹੜਾ ਸਾਫ਼ ਪਾਣੀ ਭਾਖੜਾ ਦਾ ਆਉਂਦਾ ਹੈ ਜਾਂ ਜੋ ਵੀ ਹੋਰ ਆਉਂਦੇ ਨੇ, ਉਹ ਪਾਣੀ ਨੇ ਜਿਹੜੇ ਉਹ ਉਹਨਾਂ ਦੀ ਡਿਮਾਂਡ ਪੰਜਾਬ ਦੇ ਲੋਕ ਵੀ ਕਰ ਰਹੇ ਨੇ। ਹਰਿਆਣੇ ਦੀ ਜੇ ਆਪਾਂ ਗੱਲ ਕਰੀਏ, ਹਰਿਆਣਾ ਦੇ ਨਾਲ ਐਸ ਵਾਈ ਐਲ ਨੂੰ ਲੈ ਕੇ ਲੰਮਾ ਵਿਵਾਦ ਆ ਜਿਹੜਾ ਉਹ ਪੰਜਾਬ ਦਾ ਚੱਲ ਰਿਹਾ ਏ। ਪਿੱਛੇ ਜੇ ਜਦੋਂ ਮਨੋਹਰ ਲਾਲ ਖੱਟਰ ਮੁੱਖ ਮੰਤਰੀ ਸੀ ਉਦੋਂ ਬੜੀਆਂ ਮੀਟਿੰਗਾਂ ਹੋਈਆਂ ਨੇ। ਉਦੋਂ ਸੀ ਐਮ bhagwant mann ਇਹ ਕਹਿੰਦੇ ਸੀ ਕਿ ਸਾਡੇ ਕੋਲ ਦੇਣ ਲਈ ਪਾਣੀ ਨਹੀਂ ਹੈ। ਦੂਜੇ ਪਾਸੇ ਹਰਿਆਣਾ ਦੇ ਮੁੱਖ ਮੰਤਰੀ ਇਹ ਕਹਿੰਦੇ ਸੀ ਕਿ ਪਾਣੀ ਦੀ ਗੱਲ ਬਾਅਦ 'ਚ ਕਰਾਂਗੇ, ਪਹਿਲਾਂ ਨਹਿਰ ਦੀ ਉਸਾਰੀ ਆ ਜਿਹੜੀ ਉਹ ਪੂਰੀ ਕੀਤੀ ਜਾਵੇ। ਉਹ ਆਪਣੀ ਜ਼ਿੱਦ ਤੇ ਅੜੇ ਹੋਏ ਉਸ ਵਕਤ ਦਿਖਾਈ ਦਿੰਦੇ ਸੀ। ਹਾਲਾਂਕਿ ਮਸਲਾ ਤਾਂ ਪਾਣੀ ਦਾ ਹੀ ਆ।
ਇੱਥੇ ਬਲਵਿੰਦਰ ਇਹ ਵੀ ਗੱਲ ਹੈ ਕਿ ਵੀਹ ਸੌ ਤੇਈ ਦੇ ਅਗਸਤ ਮਹੀਨੇ 'ਚ ਜਦੋਂ ਪਾਣੀ ਦੀ ਮਾਰ ਪਈ ਸੀ, ਪੰਜਾਬ ਨੇ ਮਾਰ ਝੱਲੀ, ਉਦੋਂ ਫਿਰ ਹਰਿਆਣੇ ਨੇ ਕਿਉਂ ਬਾਰਡਰਾਂ 'ਤੇ ਜਿਹੜੇ ਆਪਣੇ ਪ੍ਰਬੰਧ ਕਰ ਲਏ ਸੀਗੇ?
ਜੀ ਜੀ ਜੀ
ਉਦੋਂ ਕਿਉਂ ਨਹੀਂ ਫਿਰ ਪਾਣੀ ਆਪਣਾ ਜਿਹੜਾ ਆਣ ਦਿੱਤਾ? ਉਦੋਂ ਵੀ ਤਾਂ ਸੀ ਐਮ ਮਾਨ ਨੇ ਕਿਹਾ ਸੀਗਾ ਕਿ ਹੁਣ ਲੈ ਲਓ ਪਾਣੀ ਜਿੰਨਾ ਲੈਣਾ, ਉਦੋਂ ਕਿਉਂ ਨਹੀਂ ਫਿਰ ਉਹ ਕਰਿਆ ਹੈਗਾ? ਉਦੋਂ ਵੀ ਕਹਿੰਦੇ ਵੀ ਹਾਂ ਕੋਈ ਦਿੱਕਤ ਨਹੀਂ, ਜੇ ਸਾਡੀਆਂ ਫਸਲਾਂ ਨੁਕਸਾਨੀਆਂ ਜਾਂਦੀਆਂ ਨੇ ਤਾਂ ਅਸੀਂ ਉਹ ਨੁਕਸਾਨ ਝੱਲ ਲਾਂਗੇ, ਪਰ ਪੰਜਾਬ ਨੂੰ ਬਚਾਇਆ ਜਾਵੇ।
ਜੀ
ਉਦੋਂ ਤਾਂ ਇਹਨਾਂ ਨੇ ਜਿਹੜੇ ਬਾਰਡਰ ਜਿਹੜੇ ਹਰਿਆਣੇ ਦੇ ਬਾਰਡਰਾਂ 'ਤੇ ਇੰਨੇ ਪੱਕੇ ਪ੍ਰਬੰਧ ਕਰਤੇ ਕਿ ਇੱਕ ਤੁਪਕਾ ਵੀ ਹਰਿਆਣੇ 'ਚ ਨਾ ਜਾਵੇ, ਹਾਲਾਂਕਿ ਬਹੁਤ ਨੁਕਸਾਨ ਹਰਿਆਣੇ 'ਚ ਹੋਇਆ, ਪਰ ਉਦੋਂ ਕਿਉਂ ਨਹੀਂ ਸਮਝਿਆ ਜਾਂਦਾ?
ਜੀ
ਜਦੋਂ ਇੱਕ ਸੂਬਾ ਜਦੋਂ ਡੁੱਬ ਰਿਹਾ ਹੁੰਦਾ ਉਦੋਂ ਬਚਾਉਣ ਦੀ ਕਿਉਂ ਨਹੀਂ ਗੱਲ ਕਰਦੇ? ਉਦੋਂ ਵੀ ਤਾਂ ਪਾਣੀ ਉਹ ਸੀਗਾ ਡੁਬੋ ਰਿਹਾ ਸੀ ਜਿਹੜਾ ਪੰਜਾਬ ਨੂੰ। ਹੁਣ ਜਦੋਂ ਹਾਲਾਤ ਜਿਹੜੇ ਆ ਦੂਜੀ ਕੰਟਰੀ ਨਾਲ ਬਣ ਰਹੇ ਆ, ਸਾਡੇ ਦੂਜੇ ਦੇਸ਼ ਨਾਲ ਜਿਹੜਾ ਹਰ ਵਕਤ ਸਾਡੇ 'ਤੇ ਮਾੜੀ ਨਿਗਾਹ ਰੱਖਦਾ, ਤਾਂ ਉਦੋਂ ਕਿਉਂ ਨਹੀਂ ਜਿਹੜਾ ਹਰਿਆਣਾ ਇਸ ਚੀਜ਼ ਨੂੰ ਛੱਡ ਕੇ ਇਸ ਮੁੱਦੇ ਨੂੰ ਹੋਰ ਜਿਹੜਾ ਸੁਖਾਵੇਂ ਤਰੀਕੇ ਨਾਲ ਗੱਲਬਾਤ ਕਰਨ ਦੀ ਥਾਂ ਪ੍ਰੈਸ ਕਾਨਫਰੰਸਾਂ ਕਰਕੇ ਇੱਕ ਦੂਜੇ ਤੇ ਤੋਹਮਤਾਂ ਹੀ ਲਾ ਰਹੇ ਆ?
ਅਸਲ ਇੱਥੇ ਇੱਕ ਗੱਲ ਦਾ ਆਪਾਂ ਜ਼ਿਕਰ ਕਰਦੇ ਹਾਂ ਕਿ ਇਹ ਸਿਆਸਤ ਵੱਡੇ ਪੱਧਰ 'ਤੇ ਇਸ ਮਾਮਲੇ ਨੂੰ ਲੈ ਕੇ ਹੁੰਦੀ ਹੈ।
ਹੂੰ
ਹਾਲਾਂਕਿ ਜਿਹੜੇ ਪੰਜਾਬ ਦੇ ਲੀਡਰ ਨੇ, ਚਾਹੇ ਉਹ ਬੀਜੇਪੀ ਦੇ ਹੋਣ, akali dal ਦੇ ਹੋਣ ਜਾਂ ਫਿਰ ਕਾਂਗਰਸ ਦੇ।
ਮੈਂ ਇੱਥੇ ਥੋੜ੍ਹਾ ਜਿਹਾ ਬਲਵਿੰਦਰ ਤੁਹਾਨੂੰ ਰੋਕਣਾ ਚਾਹਾਂਗਾ। ਸਿਆਸਤ ਕਰਨੀ ਆ, ਸਿਆਸਤ ਉਸ ਸਮੇਂ ਕਰੋ ਜਦੋਂ ਕਰਨ ਦਾ ਸਮਾਂ ਹੁੰਦਾ। ਜਦੋਂ ਇੱਕ ਜੁੱਟ ਸਿਰ ਜੋੜ ਕੇ ਜਿਹੜੀ ਵਿਉਂਤਬੰਦੀ ਕਰਨੀ ਹੁੰਦੀ ਆ, ਉਦੋਂ ਸਿਆਸਤ ਕਰੀ ਜਾਵੇ ਤਾਂ ਬਹੁਤ ਸਾਰੇ ਜਿਹੜੇ ਮਨ ਆ ਜਿਹੜੇ ਉਹ ਦੁਖਦੇ ਨੇ ਤੇ ਲੋਕਾਂ ਵੱਲ 'ਚ ਤੁਸੀਂ ਮਜ਼ਾਕ ਦੇ ਪਾਤਰ ਬਣ ਕੇ ਰਹਿ ਜਾਂਦੇ ਹੋ ਕਿ ਇੱਕ ਪਾਸੇ ਤਾਂ ਦੇਸ਼ ਉਸ ਸਥਿਤੀ 'ਚ ਖੜ੍ਹਾ ਹੈ ਕਿ ਕੋਈ ਪਤਾ ਨਹੀਂ ਕਿ ਸਾਡੇ 'ਤੇ ਸਵੇਰ ਨੂੰ ਕੀ ਸਾਨੂੰ ਕੋਈ ਸੰਦੇਹਾ ਮਿਲ ਜਾਵੇ, ਕਦੋਂ ਸਾਨੂੰ ਬਾਰਡਰਾਂ 'ਤੇ ਜਿਹੜੇ ਆ ਪਿੰਡਾਂ ਦੇ ਪਿੰਡ ਖਾਲੀ ਕਰਵਾਉਣੇ ਪੈ ਜਾਣ। ਸ ਉਹ ਸਥਿਤੀ 'ਚ ਜਦੋਂ ਲੰਘ ਰਹੇ ਹਾਂ ਅਸੀਂ, ਉਸ ਸਮੇਂ ਅਜਿਹੇ ਮੁੱਦੇ ਜਿਹੜੇ ਛੇੜ ਰਹੇ ਹਾਂ, ਕਿ ਲੱਗਦਾ ਨਹੀਂ ਬਲਵਿੰਦਰ ਕਿ ਸਿਆਸਤ ਸਿਆਸਤ ਸਮੇਂ ਕੀਤੀ ਜਾਵੇ ਜਦੋਂ ਦੇਸ਼ ਵਿੱਚ ਕੋਈ ਸੰਕਟ ਪੈਦਾ ਹੋਇਆ ਹੋਵੇ, ਐਡੇ ਜਿਹੜੇ ਆ ਛੱਬੀ ਲੋਕਾਂ ਦੀ ਜਿਹੜੀ ਆ ਸਾਡੇ ਦੇਸ਼ ਦੇ ਵਾਸੀਆਂ ਦੀ ਮੌਤ ਹੋਈ ਹੋਵੇ, ਦੋ ਵਿਦੇਸ਼ੀਆਂ ਨੂੰ ਮਾਰ ਦਿੱਤਾ ਗਿਆ ਹੋਵੇ, ਕਿ ਲੱਗਦਾ ਨਹੀਂ ਕਿ ਉਸ ਸਮੇਂ ਇਹ ਸਭ ਚੀਜ਼ ਨੂੰ ਸੁਖਾਵੇਂ ਰਸਤੇ ਰਾਹੀਂ ਗੱਲਬਾਤ ਕਰਕੇ ਜਿਹੜਾ ਹੱਲ ਕਰਿਆ ਜਾਵੇ ਉਛਾਲਣ ਦੀ ਥਾਂ?
ਹਾਲਾਂਕਿ ਇੱਥੇ ਤਾਂ ਗੱਲ ਇਹ ਵੀ ਆਉਂਦੀ ਹੈ ਨਾ ਕਿ ਕਈ ਲੀਡਰ ਨੇ ਜਿਹੜੇ ਇਸ ਮਾਮਲੇ ਨੂੰ ਲੈ ਕੇ, ਚਾਹੇ ਉਹ ਮਤਲਬ ਕਿ ਕੇਂਦਰ ਦੇ ਨਾਲ ਸੰਬੰਧਿਤ ਨਹੀਂ, ਵਿਰੋਧੀ ਧਿਰ 'ਚ ਨੇ, ਕੁਝ ਲੀਡਰ ਤਾਂ ਕਹਿ ਰਹੇ ਨੇ ਕਿ ਇਸ ਸਮੇਂ ਨਾ ਦੇਸ਼ ਨੂੰ ਲੋੜ ਹੈ ਤਾਂ ਅਸੀਂ ਕੇਂਦਰ ਦਾ ਸਮਰਥਨ ਕਰਦੇ ਹਾਂ, ਕਾਰਵਾਈ ਕਰਨੀ ਚਾਹੀਦੀ ਆ।
ਬਿਲਕੁਲ।
ਦੂਜੇ ਪਾਸੇ ਕਈ ਲੀਡਰ ਇਸ ਮਾਮਲੇ ਨੂੰ ਲੈ ਕੇ ਵੀ ਸਿਆਸਤ ਕਰ ਰਹੇ ਨੇ, ਕੇਂਦਰ ਦੀ ਸਰਕਾਰ 'ਤੇ ਇਲਜ਼ਾਮ ਲਾ ਰਹੇ ਨੇ। ਹਾਲਾਂਕਿ ਇਹ ਜਿਹੜਾ ਸਾਰਾ ਕੁਝ ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ, ਇਹ ਸਾਰਾ ਕੁਝ ਜਾਂਚ ਦਾ ਵਿਸ਼ਾ ਹੈ, ਕਿੱਥੋਂ ਅੱਤਵਾਦੀ ਆਏ ਜਾਂ ਕਿਵੇਂ ਉਹਨਾਂ ਨੇ ਸਾਰਾ ਕੁਝ ਕੀਤਾ, ਪਰ ਬਲੇਮ ਗੇਮ ਜ਼ਿਆਦਾ ਹੁੰਦੀ ਹੈ। ਕੋਈ ਵੀ ਆਪੋਜੀਸ਼ਨ 'ਚ ਪਾਰਟੀ ਹੋਵੇ, ਉਹ ਇਹੀ ਕਹਿੰਦੀ ਆ ਕਿ ਅਸਤੀਫੇ ਦੇ ਦਿਓ, ਇੱਦਾਂ ਕਰ ਦਿਓ, ਉੱਦਾਂ ਕਰ ਦਿਓ, ਇਹ ਚੀਜ਼ਾਂ ਹੁੰਦੀਆਂ ਨੇ।
ਹੂੰ
ਅਗਰ ਆਪਾਂ ਪੰਜਾਬ ਦੇ ਲੀਡਰਾਂ ਦੀ ਗੱਲ ਕਰੀਏ, ਜਿਵੇਂ ਮੈਂ ਪਹਿਲਾਂ ਕਹਿ ਰਿਹਾ ਸੀ
ਹੁਣ ਤੁਸੀਂ ਆਪਾਂ ਇੱਥੇ ਗੱਲ ਕਰ ਰਹੇ ਹਾਂ ਬਲਵਿੰਦਰ, ਇੱਕ ਪਾਸੇ ਦਾ ਨਾਇਬ ਸੈਣੀ ਕਹਿ ਰਹੇ ਆ ਕਿ ਦੋ ਹਜ਼ਾਰ ਸਤਾਈ 'ਚ ਅਸੀਂ ਬੀਜੇਪੀ ਦੀ ਸਰਕਾਰ ਬਣਾਉਣੀ ਆ, ਦੂਜੇ ਪਾਸੇ ਉਸੇ ਬੀਜੇਪੀ ਦੀ ਸੱਤਾ 'ਚ ਦਾ ਰੰਗ ਮਾਣਦੇ ਹੋਏ ਉਹ ਪੰਜਾਬ ਵੱਲ ਅਜਿਹੀਆਂ ਨਜ਼ਰਾਂ ਰੱਖ ਕੇ ਬੈਠੇ ਨੇ ਕਿ ਜਦੋਂ ਸੰਕਟ ਵੀ ਸੰਕਟ ਸਿਰ 'ਤੇ ਆ ਪੰਜਾਬ ਦੇ, ਉਸ ਸਮੇਂ ਉਹ ਪਾਣੀ ਦੀਆਂ ਗੱਲਾਂ ਕਰ ਰਹੇ ਨੇ।
ਜੀ,
ਕਿ ਲੱਗਦਾ ਨਹੀਂ ਕਿ ਨਾਇਬ ਸੈਣੀ ਇਸ ਤਰੀਕੇ ਨਾਲ ਦੋਹਰਾ ਮਾਪਦੰਡ ਆਪਣਾ ਪੇਸ਼ ਕਰ ਰਹੇ ਨੇ?
ਦੋਹਰੇ ਮਾਪਦੰਡ ਦੀ ਗੱਲ ਜੇ ਆਪਾਂ ਕਰੀਏ, ਜਿਵੇਂ ਮੈਂ ਪਹਿਲਾਂ ਕਹਿ ਰਿਹਾ ਸੀ ਕਿ ਪੰਜਾਬ ਦੇ ਵਿੱਚ ਗੱਲ ਹੋਰ ਹੁੰਦੀ ਹੈ, ਹਰਿਆਣਾ 'ਚ ਗੱਲ ਹੋਰ ਹੁੰਦੀ ਹੈ।
ਹੂੰ
ਜਿਹੜੇ ਲੀਡਰ ਪੰਜਾਬ ਦੇ ਨੇ, ਚਾਹੇ ਬੀਜੇਪੀ ਦੇ ਹੋਣ, ਚਾਹੇ ਕਾਂਗਰਸ ਦੇ ਹੋਣ, akali dal, ਆਪ ਪਾਰਟੀ ਦੇ ਹੋਣ, ਉਹਨਾਂ ਨੇ ਪੰਜਾਬ ਦੀ ਗੱਲ ਕਰਨੀ ਆ। ਹਰਿਆਣੇ ਦੇ ਇਹਨਾਂ ਹੀ ਪਾਰਟੀਆਂ ਦੇ ਲੀਡਰਾਂ ਨੇ ਗੱਲ ਹਰਿਆਣੇ ਦੀ ਕਰਨੀ ਆ। ਲੇਕਿਨ ਕੁਝ ਲੀਡਰ ਨੇ ਜਿਹੜੇ ਉਹ ਕੇਂਦਰ ਦੇ ਹੁੰਦੇ ਨੇ ਜਾਂ ਕਿਤੋਂ ਬਾਹਰੋਂ ਆਏ ਹੁੰਦੇ ਨੇ, ਪੰਜਾਬ ਦੇ ਵਿੱਚ ਆ ਕੇ ਕਹਿੰਦੇ ਨੇ ਉਹ ਪੰਜਾਬ ਨੂੰ ਉਸਦੇ ਹੱਕ ਮਿਲਣੇ ਚਾਹੀਦੇ ਨੇ, ਪੰਜਾਬ ਨੂੰ ਸਾਰਾ ਕੁਛ ਮਿਲਣਾ ਚਾਹੀਦਾ ਏ, ਅਤੇ ਹਰਿਆਣੇ ਵਿੱਚ ਜਾ ਕੇ ਸਟੇਟਮੈਂਟ ਹੋ ਜਾਂਦੀ ਹੈ ਕਿ ਅਸੀਂ ਤੁਹਾਡੇ ਖੇਤਾਂ ਦੇ ਵਿੱਚ ਐਸ ਵਾਈ ਐਲ ਦਾ ਪਾਣੀ ਪਹੁੰਚਾਵਾਂਗੇ।
ਹੂੰ ਬਾਰਡਰ ਪਾਰ ਕਰਕੇ ਸਾਰਾ ਕੁਝ ਭੁੱਲ ਜਾਂਦੇ ਆ।
ਤਾਂ ਦੋਹਰੇ ਮਾਪਦੰਡ ਨੇ ਜਿਹੜੇ ਉਹ ਲੀਡਰ ਸ਼ੁਰੂ ਤੋਂ ਇਸਤੇਮਾਲ ਕਰਦੇ ਆਏ ਨੇ।
ਹੂੰ
ਹਾਲਾਂਕਿ ਜੇ ਆਪਾਂ ਦੇਖੀਏ, ਜਿੱਦਾਂ ਇਹ ਮਸਲਾ ਏ, ਗੱਲਬਾਤ ਰਾਹੀਂ ਸਾਰਾ ਕੁਝ ਨਿਬੜ ਸਕਦਾ ਏ, ਸਾਰਾ ਕੁਝ ਹੱਲ ਹੋ ਸਕਦਾ ਏ, ਪਰ ਕਿਤੇ ਨਾ ਕਿਤੇ ਉਹ ਗੱਲ ਹੋ ਜਾਂਦੀ ਹੈ ਨਾ ਕਿ ਸਿਆਸਤ ਚਮਕਾਉਣੀ ਹੁੰਦੀ ਹੈ, ਮਸਲੇ ਲਟਕਾਉਣੇ ਹੁੰਦੇ ਨੇ, ਉਹ ਚੀਜ਼ ਵੀ ਅਜਿਹੇ ਮੁੱਦਿਆਂ ਦੇ ਵਿੱਚ ਮੈਟਰ ਕਰਦੀ ਹੈ।
ਹੂੰ ਹੂੰ ਕਿਤੇ ਨਾ ਕਿਤੇ ਸੋਚਣਾ ਚਾਹੀਦਾ ਲੀਡਰਾਂ ਨੂੰ ਕਿ ਇਹ ਚੀਜ਼ ਛੱਡ ਕੇ ਅਸੀਂ ਦੇਸ਼ ਦੇ ਨਾਲ ਖੜੀਏ, ਦੇਸ਼ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਅਸੀਂ ਉਹਨਾਂ ਹਾਲਾਤਾਂ 'ਚੋਂ ਨਿਕਲੇ ਆ ਜਿਹੜੇ ਹਾਲਾਤਾਂ 'ਚ ਇੱਕ ਟਾਈਮ ਦੀ ਰੋਟੀ ਵੀ ਮਸਾਂ ਜਿਹੜੀ ਆ ਮਿਲਦੀ ਸੀ, ਪਰ ਅੱਜ ਜਿਹੜੇ ਹਾਲਾਤ ਨੇ, ਜਿਹੜੇ ਸਮੇਂ 'ਚ ਹੁਣ ਬੈਠੇ ਆ, ਉਹ ਕਿਤੇ ਨਾ ਕਿਤੇ ਬਹੁਤ ਚੰਗਾ ਸਮਾਂ ਹੈ, ਮ ਜਿਹੜਾ ਕਮਾਈ ਦੇ ਸਾਧਨ ਵੀ ਨੇ ਅਤੇ ਪੈਰਾਂ ਸਿਰ ਵੀ ਖੜ੍ਹੇ ਹੋ ਚੁੱਕੇ ਆ। ਤਾਂ ਜੇਕਰ ਅਜਿਹੀ ਕੋਈ ਸਥਿਤੀ ਬਣ ਜਾਂਦੀ ਹੈ ਕਿ ਪਾਕਿਸਤਾਨ ਨਾਲ ਕੋਈ ਯੁੱਧ ਵਗੈਰਾ ਲੱਗ ਜਾਂਦਾ, ਤਾਂ ਲਾ ਉਹਨਾਂ ਹਾਲਾਤਾਂ 'ਚ ਨਾ ਅਸੀਂ ਪਹੁੰਚ ਜਾਈਏ ਕਿ ਇੱਕ ਦੂਜੇ ਨੂੰ ਜਿੱਥੇ ਅਸੀਂ ਜੱਫੀਆਂ ਪਾਉਂਦੇ ਹਾਂ ਅਤੇ ਉਹ ਇੱਕ ਦੂਜੇ ਨੂੰ ਹੀ ਅਸੀਂ ਮੁੱਕੀਆਂ ਮਾਰਨ ਲੱਗੀਏ।
ਜੀ ਜੀ।
ਧੰਨਵਾਦ।